ਲਓ ਹੋਈ ਰੱਖੀ ਬੈਠਾ।
ਹਾਂ, ਠੀਕ, ਹੁਣ ਦੁਬਾਰਾ ਬਣਾ। ਥੱਲੇ ਕਰ ਲਿਆ ਕਰ।
ਖੜੇ ਤੂੰ ਮਾੜਾ ਮੂਹਰੇ ਖੜਾ।
ਐਡਰੈਸ ਨਾ ਬੋਲੀਂ ਵਿੱਚ। ਹੋਰ ਨਾ ਭੈਣ ਦਾ ਕੋਈ ਲਈ ਯਾਰ ਕੰਮ ਆ। ਇਹ ਹੋ ਚਲੋ ਸਾਰੇ ਹੀ ਕਰੇ ਸਾਹ ਵਾਲੇ।
ਕਿੰਨੇ, 22 ਸਾਲ ਦੀ ਉਮਰ ਹੈ ਇਹਦੀ ਬਈ?
ਪੰਜ ਭਰਾ, ਪੰਜਾਂ ਦੀ।
ਠੀਕ ਹੈ।
ਇੱਕ ਉਮਰ ਹੈ।
ਆ ਸ਼ਾਹ ਅੱਖਿਆ ਜਿਹਨੇ ਸਾਰੇ ਸਾਧ ਵਾਲੀ ਆ।
ਅੱਖ ਅੱਖ ਹੀ ਹਜ਼ਾਰ ਵਾਲਾ।
ਕਿਹੜਾ?
ਆ ਜਾ ਤੇਰੇ ਮੂਹਰੇ ਆ ਗਿਆ।
ਇਹ ਹਜ਼ਾਰ ਵਾਲਾ।
ਹਨਾ?
ਇਹ ਤਾਂ ਖੋਟੇ ਵਾਲਾ ਹੈ ਇਹ।
ਤੁਹਾਡੇ ਕੋਲ ਹੈਗੇ ਖੋਟੇ ਵਾਲੇ ਕਬੂਤਰ ਬਾਈ? ਮੇਰੇ ਕੋਲ ਇੱਕ ਆ ਕਬੂਤਰੀ ਵੀ ਆ ਰਾਮਪੁਰ ਵਾਲੇ ਭੋਲੀ ਦੀ ਬਈ, ਬਾਹਲੇ ਬੱਚੇ ਨਜਾਇਜ਼ ਹੀ ਉੱਡਦੇ ਯਾਰ। ਮੈਂ ਕਢਾਇਆ ਗੁਰਦੇਵ ਕਾਲੇ ਨਾਲ ਉਹਦੇ, ਬਹੁਤ ਚੰਗੇ ਉੱਡਦੇ ਆ। ਹੁਣ ਡਾਕਟਰ ਲੈ ਕੇ ਗਿਆ ਵਾ।
ਹਾਂ, ਸ਼ਾਹ ਖਾਨ ਵਾਲੇ ਦਾ।
ਆ ਲਾਲ ਢੂਹੇ ਵਾਲਾ ਬਈ। ਆਹ ਨਾ ਟੀਰ ਜਿਹਾ ਜਿਹਦੀ ਅੱਖ ਨੂੰ ਫੁੱਲ ਆਇਆ ਪਿਆ ਵਾ।
ਹੂੰ।
ਆ ਬਈ ਚੀਨਾ ਜਿਹਾ।